پريوٽي ريڪوٽس ٽو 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 ਤਿੰਨ 2025 ਨੂੰ ਮਾਨਯੋਗ ਐਸਐਸਪੀ ਸਾਹਿਬ ਦੇ ਹਦਾਇਤਾਂ ਦੇ ਅਨੁਸਾਰ ਤੇ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਵਿੱਚ ਅਸੀਂ ਇੱਕ ਨਾਕਾ ਲਾਇਆ ਸੀ ਨਾਕੇ ਦੇ ਦੌਰਾਨ ਅਸੀਂ ਤਿੰਨ ਬੰਦੇ ਫੜੇ ਜਿਸ ਦੇ ਵਿੱਚ ਗੁਲਸ਼ਨ ਕੁਮਾਰ ਵਿੱਕੀ ਤੇ ਸਕੰਦਰ ਗੁਲਸ਼ਨ ਕੁਮਾਰ ਮੋਟਰਸਾਈਕਲ ਚਲਾ ਰਿਹਾ ਸੀ ਤੇ ਵਿੱਕੀ ਪਿੱਛੇ ਬੈਠਾ ਸੀ ਉਹਦੇ ਪਿੱਛੇ ਬੈਠਾ ਸੀ ਸਕੰਦਰ ਜੇ ਵਿੱਕੀ ਦੇ ਕੋਲੋਂ 550 ਗ੍ਰਾਮ ਨਸ਼ੀਲਾ ਪਾਊਡਰ ਤੇ 20000 ਜਿਹੜੀ ਆ ਡਰਗ ਮਨੀ ਤੇ ਇਸੇ ਤਰ੍ਹਾਂ ਸਕੰਦਰ ਦੇ ਕੋਲੋਂ 20000 ਰੁਪਏ ਦਾ ਡਰਗਮਨੀ ਫੜੀ ਗਈ ਹੈ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਟੋਟਲ 40000 ਡਰਗਮਨੀ ਹੋਗੀ ਤੇ 550 50 ਗ੍ਰਾਮ ਹੋ ਗਿਆ ਨਸ਼ੀਲਾ ਪਾਊਡਰ ਇਸੇ ਦੀ ਪੁਛਕਿਸਤੇ ਦੌਰਾਨ 13 ਤਰੀਕ ਨੂੰ ਇੱਕ ਹੋਰ ਅਸੀਂ ਬੰਦੇ ਫੜਿਆ ਨੇ ਪੁਛਕਿਸਤੇ ਜਿਸ ਦੇ ਵਿੱਚ ਨੀਸ਼ਾ ਪਤਨੀ ਅਮਨ ਤੇ ਸੁਰਤੀ ਪਤਨੀ ਸੀਉ ਨੂੰ ਜਿਨ੍ਹਾਂ ਨੂੰ ਇਹਨਾਂ ਦੇ ਨਾਮਜ਼ਦ ਕੀਤਾ ਨਾਮਜ਼ਦ ਕਰਨ ਤੋਂ ਬਾਅਦ ਆ ਅਸੀਂ 13 ਤਰੀਕ ਨੂੰ ਫੜੇ ਨੇ 13 ਨੂੰ ਇਹਨਾਂ ਦੇ ਵਿੱਚੋਂ ਜਿਹੜੀ ਨਿਸ਼ਾ ਆ ਉਸ ਦੇ ਕੋਲੋਂ ਅਸੀਂ 520 ਗ੍ਰਾਮ ਜਿਹੜਾ ਨਸੀਲਾ ਪਾਊਡਰ ਹੈ ਤੇ ਜਿਹੜੀ ਸੁਰਬੀ ਹੈ ਉਸ ਦੇ ਕੋਲੋਂ 292100 ਰੁਪਏ ਆ ਜਿਹੜੀ ਹੈ ਡਰਗ ਮੰਨੀ ਫੜੀ ਤੇ ਅੱਗੇ ਇਹਦਾ 2 ਦਿਨ ਦਾ ਅਸੀਂ ਪੁਲਸ ਰਿਪੋਰਟ ਹਾਸਲ ਕਰ ਲਿਆ ਜੋ ਵੀ ਅੱਗੇ ਤਫ਼ਤੀਸ਼ ਸਾਡੀ جاری ਹੈ ਅੱਗੇ ਜੋ ਵੀ ਹੋਏਗਾ ਉਹ ਤਫ਼ਤੀਸ਼ ਦੇ ਦੌਰਾਨ ਕਿੰਨੇ ਫੜੇ ਗਏ ਇਹਨਾਂ ਦੇ ਕੋਲੋਂ ਟੋਟਲ 5 ਬੰਦੇ ਫੜੇ ਗਏ ਆਪਣੇ ਕੋਲ ਤਿੰਨ ਜੈਂਟਸ ਦੋ ਲੇਡੀਆਂ ਦਿਨਾ ਦੇ ਕੋਲੋਂ 1 ਕਿਲੋ 70 ਗ੍ਰਾਮ ਨਸੀਲਾ ਪਾਊਡਰ ਤੇ 332100 ਰੁਪਏ ਡਰੱਗ ਬਣੀ ਕਿਥੋਂ ਦੇ ਨੇ ਜੀ ਆਹ ਰਾਜਪੁਰ ਦੇਣ ਵਾਲੇ ਨੇ ਇਹਨਾਂ ਦਾ ਕੋਈ ਪੁਰਾਣਾ ਬੈਕਗ੍ਰਾਉਂਡ ਕ੍ਰਾਈਮ ਇਹਨਾਂ ਦੇ ਪਹਿਲਾਂ ਬਹੁਤ ਹੀ ਜ਼ਿਆਦਾ ਪਰਚੇ ਦਰਜ ਨੇ ਐਨਡੀਪੀਐਸ ਸਿਕਟ ਦੇ ਵੀ ਨੇ ਤੇ ਚੋਰੀ ਦੇ ਸਰ ਇਹ ਆਪੀ ਨਸ਼ੇ ਦੇ ਆਦੀ ਨਸ਼ਾ ਸਪਲਾਇਰਾਂ ਕੀ ਨੇ ਇਸ ਦੇ ਬਾਰੇ ਤਫਤੀਸ਼ ਜਾਰੀ ਹੈ ਜੀ ਬਾਕੀ ਜੋ ਜਿਸ ਤਰ੍ਹਾਂ ਹੋਊਗਾ ਉਦੋਂ ਦੱਸਿਆ ਜਾਊਗਾ ਜਿਵੇਂ ਪੁਲਿਸ ਸਾਮਾਨ ਮਿਲਿਆ ਉਹਦੇ ਚ ਕੁਝ ਹੋਰ ਥੋੜ੍ਹਾ ਜਿਹੜਾ ਪੁਲਿਸ ਸਾਮਾਨ ਮਿਲਿਆ ਸੀ ਉਸ ਦੇ ਵਿੱਚ ਅਸੀਂ ਦੁਬਾਰਾ ਜਿਹੜਾ ਪੁਲਿਸ ਸਾਮਾਨ ਉਹਦੇ ਵਿੱਚ ਜਿਹੜੇ ਨਿਸ਼ਾ ਤੇ ਸਰੂਬੀ ਨੂੰ ਪੜਿਆ ਸੀ ਉਹਦੇ ਵਿੱਚੋਂ ਆਪਣਾ 520 ਗ੍ਰਾਮ ਛਿੱਲਾ ਪਾਊਡਰ ਪੜਿਆ ਇਹਨਾਂ ਦੇ ਜਰੀਏ ਅਸੀਂ ਅੱਗੇ ਚੱਲ ਰਹੇ ਹਾਂ ਹੁਣ ਸਾਡੀ ਤਫਤੀਸ਼ ਜਾਰੀ ਹੈ ਅੱਗੇ ਜਿਹੜੇ ਵੀ ਫੜੇ ਜਾਣਗੇ ਉਹਨਾਂ ਬਾਰਤੋਂ ਦੱਸਿਆ ਜਾਊਗਾ ਠੀਕ ਹੈ